ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬੱਬੂ ਕਿਸਾਨ ਸੋਲਰ ਫ਼ਰੀਦਕੋਟ ਤੋਂ। ਅੱਜ ਆਪਾਂ ਪ੍ਰੋਜੈਕਟ ਲਾਇਆ ਪੰਜ ਐਚ ਪੀ ਦਾ ਪਿੰਡ ਰਾਈਆਂ ਵਾਲੇ। ਵੇਖ ਸਕਦੇ ਪ੍ਰੋਜੈਕਟ ਲੱਗਿਆ, ਬਹੁਤ ਵਧੀਆ ਲੱਗਿਆ। ਵਿਖਾਉਣੇ ਆਪਾਂ ਤੁਹਾਨੂੰ, ਡਰਾਈਵ ਵਿਖਾਉਣੇ ਆ, ਪੈਨਲ ਵਿਖਾਉਣੇ ਆ ਤੇ ਪ੍ਰੈਸ਼ਰ ਵੀ ਚੈੱਕ ਕਰਾਉਣੇ ਆ। ਵੇਖ ਸਕਦੇ ਪ੍ਰੋਜੈਕਟ ਲੱਗਿਆ, ਬਹੁਤ ਵਧੀਆ ਲੱਗਿਆ, ਕੋਈ ਵੀ ਤਾਰ ਨਹੀਂ ਥੱਲੇ ਲਟਕ ਰਹੀ। ਇਹ ਸਾਰਾ ਪ੍ਰੋਜੈਕਟ ਆਪਾਂ ਚਾਰ ਸੂਤੇ ਨਾੜਾਂ ਨਾਲ ਕਸਿਆ, ਪੈਨਲ ਕਸੇ ਆਪਾਂ ਐਂਟੀ ਥੈਫਟ ਨਾੜ ਨਾਲ। ਇਹ ਆਪਣਾ ਦੂਸਰਾ ਸੈੱਟ ਆ, ਜਮਾਂ ਕੋਲੋਂ ਕੋਲ ਹੀ ਲਾਏ ਆ। ਬਾਈ ਕਹਿੰਦਾ ਜੀ ਆਪਾਂ ਘੁਮਾਉਣੇ ਨਹੀਂਗੇ, ਜਮਾਂ ਨੇੜੇ ਨੇੜੇ ਲਾਉਣੇ ਆ। ਤੇ ਫਿਕਸ ਕਰਦੇ ਆਪਾਂ, ਯਾਨੀ ਕਿ ਫੁੱਟ ਡੇਢ ਫੁੱਟ ਘੁਮਾ ਸਕਦੇ ਆਪਾਂ, ਇਹ ਤੋਂ ਵੱਧ ਘੁਮਾ ਨਹੀਂ ਸਕਦੇ, ਇੱਕ ਦੂਜੇ ਦੇ ਵਿੱਚ ਵੱਜ ਜਾਣਗੇ। ਇਹ ਸਾਰਾ ਪ੍ਰੋਜੈਕਟ ਆਪਣਾ ਕਾਰਨਰ ਸਪੋਰਟ ਆ ਤੇ ਸਟੈਂਡ ਸਾਰਾ ਹੈਵੀ ਦੇ ਵਿੱਚ ਆ। ਤੇ ਡਰਾਈਵ ਲਾਈ ਆਪਾਂ ਇੱਥੇ ਕ੍ਰੰਪਟਨ ਕੰਪਨੀ ਦੀ, ਵੇਖ ਸਕਦੇ ਆ ਛਿਆਲੀ ਤੇ ਰਨ ਕਰ ਰਹੀ ਆ। On grid, off grid, hybrid solar ਮੋਟਰਾਂ ਲਾਉਣਾ ਤੇ ਸਾਡਾ ਐਡਰੈਸ ਆ ਜੀ ਕਿਸਾਨ ਸੋਲਰ, ਵਾਲਮੀਕ ਚੌਂਕ, ਫ਼ਰੀਦਕੋਟ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੌਂਹਠ ਚਾਲੀ ਪੰਜ ਸੌ ਚੁਰਾਸੀ, ਅਠਾਸੀ ਸੱਤ ਸੌ ਚੌਵੀ ਡਬਲ ਜ਼ੀਰੋ ਅੱਠ ਸੌ ਉਨੱਤੀ। ਆਪਾਂ ਤੁਹਾਨੂੰ ਪ੍ਰੈਸ਼ਰ ਚੈੱਕ ਕਰਾਉਣੇ ਆ, ਸਿਰਾ ਲੱਗਿਆ ਪਿਆ ਪਾਣੀ ਵਾਲਾ। ਵੇਖ ਸਕਦੇ ਆ ਪ੍ਰੋਜੈਕਟ ਵਾਲਾ ਸਿਰਾ ਲੱਗ ਗਿਆ ਤੇ ਪਾਣੀ ਵਾਲਾ ਵੀ ਸਿਰਾ ਲੱਗ ਗਿਆ, ਡਾਂਗ ਵਰਗਾ ਪਾਣੀ ਬਣਿਆ। ਇਹੋ ਜਿਹੀਆਂ ਹੋਰ ਵੀਡੀਓ ਵੇਖਣ ਲਈ ਕਿਸਾਨ ਸੋਲਰ ਫੇਸਬੁੱਕ ਪੇਜ ਨੂੰ ਫੋਲੋ ਕਰ ਸਕਦੇ ਹੋ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।